Kolkata ਵਿਖੇ MBBS doctor ਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸ ਦੀ ਹੱਤਿਆ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ Ludhiana ਦੇ ਜ਼ਿਲ੍ਹਾ ਕਚਹਿਰੀ ਕੋਰਟ ਕੰਪਲੈਕਸ ਵਿਖੇ District Taxation Bar Association Cell Tax Ludhiana ਦੇ ਵੱਲੋਂ ਡਿਪਟੀ ਕਮਿਸ਼ਨਰ Ludhiana ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਜੋ ਅਸੀਂ ਮੰਗ ਪੱਤਰ ਦਿੱਤਾ ਹੈ, ਉਹ ਉਸ ਘਿਨੌਣੀ ਹਰਕਤ ਦੇ ਖਿਲਾਫ ਹੈ ਜੋ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜਿਹੇ ਅਜਿਹੇ ਦਰਿੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਬਣਾਈ ਜਾਵੇ ਤੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। Ludhiana Live ਦੇ ਟਿੰਕਾ ਚੱਟ।
ਉਹਦੇ ਨਾਲ ਇਨਸਾਫ ਨਾ ਹੋਵੇ ਤਾਂ ਮੇਰੇ ਨਾਲ ਤੁਸੀਂ ਸਾਰੇ ਲੋਕ ਬੜੇ ਇਸ ਤਰ੍ਹਾਂ ਜੀ ਕਿ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬੱਚੇ ਹੈਗੇ ਆ, ਬੇਟੀਆਂ ਹੈਗੀਆਂ, ਭੈਣਾਂ ਆ, ਮਾਵਾਂ ਆ। Kolkata 'ਚ ਇੱਕ ਜਿਹੜੀ ਡਾਕਟਰ ਕੁੜੀ ਨਾਲ, ਜਿਹੜੀ ਅਸਿਸਟੈਂਟ ਡਾਕਟਰ ਸੀਗੀ, ਉਹਦੇ ਨਾਲ ਜਿਹੜਾ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਉਹਦਾ ਰੇਪ ਕੀਤਾ ਗਿਆ ਔਰ ਜਿਹੜਾ ਉਸ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਔਰ ਜਿਹੜੀ ਉੱਥੇ ਦੀ ਸਰਕਾਰ ਹੈ, ਉਹਨੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਕੀਤਾ। 3 ਦਿਨਾਂ ਬਾਅਦ ਤਾਂ ਜਾ ਕੇ ਕੋਈ ਅਪਰੋਕਸੀਮੇਟਲੀ ਕਹਿੰਦੇ ਆ ਜੀ 8 ਕੇ 10 ਘੰਟਿਆਂ ਬਾਅਦ ਜਾ ਕੇ FIR ਹੋਈ, ਉਹ ਵੀ ਕੁੜੀ ਦੇ ਮਾਂ-ਪਿਓ ਦੇ ਕਹਿਣ ਦੇ ਉੱਤੇ, ਜਦ ਕਿ ਇਹ ਹਸਪੀਟਲ ਵਾਲਿਆਂ ਨੂੰ ਕਰਾਉਣੀ ਚਾਹੀਦੀ ਸੀ FIR। Even then ਹਜੇ ਤੱਕ ਬੰਦੇ ਇੱਧਰ ਉੱਧਰ ਭੱਜੇ ਫਿਰਦੇ ਪਏ ਆ, ਕਿਤੇ ਕੋਈ ਅਰੈਸਟ ਨਹੀਂ ਪੈ ਰਹੀ। ਉਲਟਾ ਜਿਹੜੀ ਉੱਥੇ ਦੀ CM ਹੈ ਮਮਤਾ ਬੈਨਰਜੀ, ਇੱਕ ਤਾਂ ਉਹ CM ਹੈ ਸਟੇਟ ਦੀ, ਦੂਜਾ ਉਹਦੇ ਕੋਲ ਹੀ ਹੈਲਥ ਮਿਨਿਸਟਰੀ ਹੈ ਜਿੱਥੇ ਉਹ ਡਾਕਟਰ ਸੀ ਲੜਕੀ, ਉਹਦੇ ਕੋਲ ਹੀ ਹੋਮ ਮਿਨਿਸਟਰੀ ਹੈ ਜਿਹੜੀ ਪੁਲਿਸ ਨੇ ਸਾਰਾ ਕਾਰਵਾਈ ਕਰਨੀ ਸੀਗੀ। ਕਾਰਵਾਈ ਤਾਂ ਕੋਈ ਕੀ ਕਰਨੀ, ਉਹ ਤਾਂ ਸੜਕਾਂ ਦੇ ਉੱਤੇ ਜੀ ਮੁਜ਼ਾਹਰੇ ਕਰਦੀ ਫਿਰਦੀ ਪਈ ਹੈ। ਦੱਸੋ, ਜੇ ਹਾਕਮ ਹੀ ਕਹੂਗਾ ਜੀ ਇਨਸਾਫ ਦਿਓ ਸਾਨੂੰ, ਤਾਂ ਇਨਸਾਫ ਦਊਗਾ ਕੌਣ? ਅਲਟੀਮੇਟਲੀ ਜੀ ਹਾਈ ਕੋਰਟ ਨੇ CBI ਦੀ ਇਨਕੁਆਇਰੀ ਲਗਾਈ। ਉਸ ਤੋਂ ਬਾਅਦ CBI ਵੀ ਹਜੇ ਲੱਗੀ ਹੋਈ ਹੈ, 5 ਦਿਨਾਂ ਦਾ ਕੁਝ ਨਹੀਂ ਹੋਇਆ। ਇਸ ਦੌਰਾਨ ਦੇ ਵਿੱਚ ਕਈ ਸਬੂਤ ਨਸ਼ਟ ਕਰ ਦਿੱਤੇ ਗਏ। ਉੱਤੇ ਜਿਹੜੇ ਡਾਕਟਰ ਪ੍ਰੋਟੈਸਟ ਤੇ ਬੈਠੇ ਸੀ, ਉਹਨਾਂ ਤੇ ਹਮਲਾ ਕੀਤਾ ਗਿਆ ਉਹਨਾਂ ਦੇ ਗੁੰਡਿਆਂ ਦੁਆਰਾ। ਤਾਂ ਇਹ ਬੜੀ ਸ਼ਰਮਨਾਕ ਘਟਨਾ ਹੈ, ਸਾਡਾ ਸਾਰਿਆਂ ਦਾ ਸ਼ਰਮ ਨਾਲ ਸਿਰ ਝੁਕ ਗਿਆ। ਇੱਕ ਡਾਕਟਰ ਨੂੰ ਤਿਆਰ ਕਰਨ ਦੇ ਲਈ ਉਹਦੇ ਮਾਂ-ਬਾਪ ਦੀ ਜਿੰਨਾ ਪੈਸਾ ਲੱਗਦਾ ਔਰ ਬੱਚੇ ਦੀ ਜਿੰਨੀ ਮਿਹਨਤ ਲੱਗਦੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। 8 ਸਾਲ ਲੱਗ ਜਾਂਦੇ ਇੱਕ ਡਾਕਟਰ ਪ੍ਰੋਪਰ ਬਣਨ ਦੇ ਵਿੱਚ, ਤੇ ਇੰਨਾ ਪੈਸਾ ਖਰਚ ਕੇ, ਇੰਨਾ ਕੁਝ ਕਰਕੇ ਜੇ ਲੜਕੀਆਂ ਦਾ ਆਹੀ ਹਾਲ ਹੋਣਾ, ਸਾਡੇ ਸਾਰੇ ਸਮਾਜ ਲਈ, ਸਾਡੇ ਸਭ ਲਈ ਸ਼ਰਮ ਦੀ ਗੱਲ ਹੈ। ਸਾਡਾ ਪ੍ਰੋਟੈਸਟ ਇਸ ਲਈ ਹੈ ਕਿ ਉਸ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਕਾਤਲ ਆ ਉਹਨਾਂ ਨੂੰ ਬਿਲਕੁਲ ਫਾਂਸੀ ਸਜ਼ਾ ਤੁਰੰਤ ਤੋਂ ਤੁਰੰਤ ਹੋਵੇ।
Dikshan Tandon, DTBA Sale Tax Joint Secretary। ਅੱਜ ਅਸੀਂ ਇੱਥੇ ਸਾਰੇ ਵਕੀਲ ਰੋਸ ਪ੍ਰਦਰਸ਼ਨ ਲਈ ਇਕੱਠੇ ਹੋਏ ਹਾਂ, ਜੋ ਕਿ ਇੱਕ ਘਿਨੌਣਾ ਕੰਮ ਕਲਕੱਤੇ ਵਿੱਚ ਹੋਇਆ ਹੈ। ਇੱਕ ਸਾਡੀ ਬੇਟੀ, ਦੇਸ਼ ਦੀ ਬੇਟੀ ਦੇ ਨਾਲ, ਜਿਹੜੀ ਕਿ ਡਾਕਟਰ ਬਣਨ ਵਾਲੀ ਸੀ, ਉਹਦੇ ਨਾਲ ਇੱਕ ਬਹੁਤ ਹੀ ਘਿਨੌਣਾ ਕੰਮ ਰੇਪ ਦੇ ਰੂਪ ਵਿੱਚ ਹੋਇਆ ਹੈ ਜੀ। ਤੇ ਅਸੀਂ DC ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਉਹਨਾਂ ਤੇ ਔਰ ਜਲਦੀ ਤੋਂ ਜਲਦੀ ਫਾਂਸੀ ਦੇ ਕੇ ਬੇਟੀ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ ਔਰ ਇੰਨੀ ਸਖਤ ਕਾਰਵਾਈ ਕੀਤੀ ਜਾਏ ਕਿ ਅੱਗੋਂ ਤੋਂ ਰੇਪਿਸਟ ਕੰਮ ਕਰਨ ਵਾਲੇ ਸੋਚਣ, ਲੱਖ ਵਾਰੀ ਸੋਚਣ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਮੈਂ ਅਪੀਲ ਕਰਦਾ ਕਿ ਰੇਪ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਏ, ਤਾਂ ਜੋ ਬੇਟੀਆਂ ਦੀ ਮਤਲਬ ਸਿਕਿਉਰਿਟੀ ਲਈ ਵੀ ਅਲੱਗ ਕਾਨੂੰਨ ਬਣਨ ਔਰ ਡਾਕਟਰਾਂ ਲਈ ਸਿਕਿਉਰਿਟੀ ਅਲੱਗ ਬਣੇ, ਜਿਹੜੀ ਵਰਕਿੰਗ ਵੂਮੈਨਸ ਨੇ ਉਹਨਾਂ ਲਈ ਵੀ ਸਿਕਿਉਰਿਟੀ ਲਈ ਇੱਕ ਅਲੱਗ ਐਕਟ ਬਣੇ।